ਹੁਸ਼ਿਆਰਪੁਰ ਦੇ ਮਰਵਾਹਾ ਮੁਹੱਲੇ ਦੇ ਰਹਿਣ ਵਾਲੇ ਇੱਕ ਪਰਿਵਾਰ ਵੱਲੋਂ ਅੱਜ ਹੁਸ਼ਿਆਰਪੁਰ ਦੀ ਥਾਣਾ ਸਿਟੀ police ਦੇ ਵਿਰੁੱਧ ਇੱਕ press conference ਕਰਦਿਆਂ ਹੋਇਆਂ ਇੱਕ ਲੜਾਈ ਝਗੜੇ ਦੇ ਮਾਮਲੇ ਦੇ ਵਿੱਚ police ਪ੍ਰਸ਼ਾਸਨ ਤੇ ਕਾਰਵਾਈ ਨਾ ਕਰਨ ਦੇ ਦੋਸ਼ ਲਾਏ ਨੇ। press conference ਨੂੰ ਸੰਬੋਧਨ ਕਰਦਿਆਂ ਪੀੜਤ ਮਹਿਲਾ ਸੁਮਨ ਸ਼ਰਮਾ ਦਾ ਕਹਿਣਾ ਹੈ ਕਿ ਬੀਤੇ ਵਰੇ ਦੀ 12 ਅਕਤੂਬਰ ਨੂੰ ਜਿਸ ਦਿਨ ਦੁਸ਼ਹਿਰੇ ਦਾ ਤਿਉਹਾਰ ਹੁੰਦਾ ਹੈ ਤੇ ਉਸ ਦਿਨ ਮੁਹੱਲੇ ਦੇ ਵਿੱਚ ਉਹ ਮੌਜੂਦ ਹੁੰਦੀ ਹੈ ਤੇ ਮੁਹੱਲੇ ਦੇ ਵਿੱਚ ਹੀ ਉਹ ਬੁਟੀਕ ਚਲਾਉਣ ਦਾ ਕੰਮ ਕਰਦੀ ਹੈ ਤੇ ਇਸ ਦੌਰਾਨ ਕੁਝ ਵਿਅਕਤੀਆਂ ਵੱਲੋਂ ਹਥਿਆਰਾਂ ਦੇ ਨਾਲ ਉਸ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਇਸ ਦੌਰਾਨ ਉਸ ਦੇ ਪੁੱਤਾਂ ਨੂੰ ਤੇ ਉਸ ਦੀ ਨੂੰਹ ਨੂੰ ਵੀ ਜਿਹੜਾ ਜ਼ਖਮੀ ਕੀਤਾ ਜਾਂਦਾ ਹੈ ਤੇ ਉਹਨਾਂ ਉੱਪਰ ਵੀ ਹਮਲਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ police ਪ੍ਰਸ਼ਾਸਨ ਵੱਲੋਂ 10 ਵਿਅਕਤੀਆਂ ਨੂੰ ਨਾਮਜ਼ਦ ਕਰਕੇ ਕੁੱਲ 13 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚੋਂ 10 ਵਿਅਕਤੀਆਂ ਤੇ ਬਾਈ ਨੇਮ ਆ ਜਿਹੜਾ police ਵੱਲੋਂ ਵੱਖ-ਵੱਖ ਧਾਰਾਵਾਂ ਅਧੀਨ ਮਾਮਲਾ ਦਰਜ ਕੀਤਾ ਗਿਆ ਸੀ। ਪਰੰਤੂ ਪੀੜਤ ਮਹਿਲਾ ਦਾ ਕਹਿਣਾ ਹੈ ਕਿ ਅੱਜ 1 ਸਾਲ ਦੇ ਕਰੀਬ ਦਾ ਸਮਾਂ ਹੋਣ ਵਾਲਾ ਹੈ, ਪਰੰਤੂ ਥਾਣਾ ਸਿਟੀ ਦੇ police ਅਧਿਕਾਰੀ ਏਐਸਆਈ ਨਾਨਕ ਸਿੰਘ ਵੱਲੋਂ ਨਾ ਤਾਂ ਦੋਸ਼ੀਆਂ ਨੂੰ ਗ੍ਰਿਫਤਾਰ ਹੀ ਕੀਤਾ ਜਾ ਰਿਹਾ ਹੈ ਤੇ ਨਾ ਹੀ ਮਾਮਲੇ ਦੀ ਕੋਈ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਤੇ ਜਦੋਂ ਜਦੋਂ ਵੀ ਪਰਿਵਾਰ ਵੱਲੋਂ ਏਐਸਆਈ ਨਾਨਕ ਸਿੰਘ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਸ ਵੱਲੋਂ ਪਰਿਵਾਰ ਨੂੰ ਇਨਸਾਫ ਦੇਣ ਲਈ ਲਾਰੇ ਲੱਪੇ ਹੀ ਲਾਏ ਜਾਂਦੇ ਨੇ। ਇਸ ਮੌਕੇ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਕਥਿਤ ਦੋਸ਼ੀਆਂ ਦੀ ਜ਼ਮਾਨਤ ਹੈ ਜਿਹੜੀ ਉਹ ਹੇਠਲੀ ਅਦਾਲਤ ਵਿੱਚੋਂ ਵੀ ਰੱਦ ਹੋ ਚੁੱਕੀ ਹੈ, ਪਰੰਤੂ ਬਾਵਜੂਦ ਇਸ ਦੇ police ਪ੍ਰਸ਼ਾਸਨ ਉਹਨਾਂ ਦੀ ਗ੍ਰਿਫਤਾਰੀ ਨਹੀਂ ਕਰ ਰਿਹਾ ਹੈ ਤੇ ਸਿਰਫ ਤੇ ਸਿਰਫ ਰਾਜਨੀਤਿਕ ਦਬਾਅ ਦੇ ਚੱਲਦਿਆਂ police ਪ੍ਰਸ਼ਾਸਨ ਹੈ ਕਥਿਤ ਦੋਸ਼ੀਆਂ ਤੇ ਕਾਰਵਾਈ ਕਰਨ ਤੋਂ ਡਰ ਰਿਹਾ ਹੈ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਅਤੇ ਹਲਕਾ ਸ਼ਾਮ 84 ਤੋਂ ਵਿਧਾਇਕ ਤੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਵੱਲੋਂ ਦੋਸ਼ੀਆਂ ਦੀ ਸਪੋਰਟ ਕੀਤੀ ਜਾ ਰਹੀ ਹੈ, ਉਹਨਾਂ ਦਾ ਸਮਰਥਨ ਕੀਤਾ ਜਾ ਰਿਹਾ ਹੈ ਤੇ ਇਸੇ ਕਾਰਨ ਹੀ police ਪ੍ਰਸ਼ਾਸਨ ਕਾਰਵਾਈ ਕਰਨ ਤੋਂ ਅਸਮਰੱਥ ਦਿਖਾਈ ਦੇ ਰਿਹਾ ਹੈ। ਦੂਜੇ ਪਾਸੇ ਇਸ ਸਾਰੇ ਮਾਮਲੇ ਤੇ ਗੱਲਬਾਤ ਕਰਦੇ ਹਾਂ, ਥਾਣਾ ਸਿਟੀ ਦੇ ਐਸਐਚਓ ਕਿਰਨ ਕੁਮਾਰ ਦਾ ਕਹਿਣਾ ਹੈ ਕਿ police ਵੱਲੋਂ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਜਲਦੀ police ਹੋਰ ਵੀ ਠੋਸ ਕਦਮ ਇਸ ਮਾਮਲੇ ਨੂੰ ਲੈ ਕੇ ਚੁੱਕਣ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ police ਪ੍ਰਸ਼ਾਸਨ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਸਿਆਸੀ ਦਬਾਅ ਨਹੀਂ ਹੈ। ਸੋ ਹੋਰ ਕੀ ਕੁਝ ਜਾਣਕਾਰੀ police ਅਧਿਕਾਰੀ ਐਸਐਚਓ ਕਿਰਨ ਕੁਮਾਰ ਅਤੇ ਪੀੜਤ ਮਹਿਲਾ ਦੇ ਪਰਿਵਾਰ ਵੱਲੋਂ ਸਾਂਝੀ ਕੀਤੀ ਗਈ ਹੈ ਮੀਡੀਆ ਦੇ ਨਾਲ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸੁਮਨ ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਮਰਵਾਹਾ ਮੱਲਾ।
ਠੀਕ ਹੈ ਜੀ, ਅੱਜ ਤੁਹਾਡੇ ਵੱਲੋਂ press conference ਕੀਤੀ ਜਾ ਰਹੀ ਹੈ ਜੀ, ਕੀ ਕਾਰਨ ਹੈ?
ਹਾਂਜੀ, ਸਾਡੇ ਪਿਛਲੇ ਸਾਲ ਦੁਸ਼ਹਿਰੇ ਤੇ ਲੜਾਈ ਹੋਈ ਸੀ। ਬੱਚਿਆਂ ਸਾਡਿਆਂ ਤੇ ਹਮਲਾ ਹੋਇਆ, ਮੇਰੇ ਤੇ ਹਮਲਾ ਹੋਇਆ ਕਿ ਸਾਨੂੰ ਜਾਨੋਂ ਮਾਰਨ ਦਾ ਹੀ ਉਹਨਾਂ ਨੇ ਪਲਾਨ ਬਣਾ ਕੇ ਸਾਡੇ ਤੇ ਆਏ ਸੀ।
ਤੇ ਤੁਸੀਂ ਦੇਖੋ ਕਿ ਇੱਕ ਸਾਲ ਬਾਅਦ ਉਹਨਾਂ ਦਾ ਕੁਝ ਵੀ ਹੱਲ ਨਹੀਂ ਕੀਤਾ ਗਿਆ। ਉਹਨਾਂ ਨੂੰ ਜਿੰਪੇ ਦੀ ਐਮਐਲਏ ਦੀ ਸਿਫਾਰਿਸ਼ ਆ ਔਰ ਰਵਜੋਤ ਦੀ ਆ, ਉਹ ਤਦ ਕਰਕੇ ਸ਼ਰੇਆਮ ਘੁੰਮ ਰਹੇ, ਸ਼ਰੇਆਮ ਦੁਕਾਨਾਂ ਲਾ ਰਹੇ, ਸ਼ਰੇਆਮ ਪਟਾਕੇ ਚਲਾ ਰਹੇ ਔਰ ਉੱਤੋਂ ਤੱਕ ਕਿ ਉਹਨੂੰ ਗਊਸ਼ਾਲਾ ਦਾ ਪ੍ਰਧਾਨ ਬਣਾਇਆ ਜਾ ਰਿਹਾ, ਪੋਸਟਰ ਲੱਗ ਰਹੇ ਆ। ਤੇ ਤੁਸੀਂ ਦੇਖੋ ਕਿ ਜਦੋਂ ਕਿਸੇ ਨਾਲ ਇੱਦਾਂ ਪਰਚਾ ਕੱਟ ਹੋਇਆ, 26 ਲੱਗੀ ਉਹ ਆ, ਕਿ ਜਦ ਸ਼ਰੇਆਮ ਇਹ ਕੰਮ ਉਹ ਕਰ ਰਹੇ ਆ ਤਾਂ ਉਹ ਇਹ ਕੁਝ ਹੋਣ ਦੇ ਬਾਵਜੂਦ ਹੋ ਰਿਹਾ ਕੰਮ।
ਲੜਾਈ ਕਦੋਂ ਹੋਈ ਸੀ ਤੁਹਾਡੀ?
ਲੜਾਈ ਪਿਛਲੇ ਸਾਲ ਹੋਈ ਸੀ ਦੁਸ਼ਹਿਰੇ ਨੂੰ 12 ਤਰੀਕ ਨੂੰ।
ਕਿਹੜੇ ਘਰ 'ਚ ਹੋਈ ਸੀ ਕਿ ਤੁਹਾਡਾ ਕੋਈ
ਦੁਕਾਨ ਦੇ ਅੰਦਰ ਆ ਗਿਆ ਮੈਨੂੰ ਨਾਲ ਦੀ ਦਾ ਰਕੇਸ਼ ਕੁਮਾਰ ਡਾਟ ਮਾਰਨ ਅੰਦਰ।
ਕਿਸ ਚੀਜ਼ ਦੀ ਦੁਕਾਨ ਸੀ ਤੁਹਾਡੀ?
ਮੇਰੀ ਸਿਲਾਈ ਦੀ ਹੈ, ਬੁਟੀਕ ਆ।
ਅੱਛਾ, ਬੁਟੀਕ ਆ ਤੁਹਾਡਾ। ਤੇ ਕਿਹੜੀ ਜਗ੍ਹਾ ਬੁਟੀਕ ਤੁਹਾਡਾ?
ਹਾਂਜੀ ਹਾਂਜੀ। ਬੁਟੀਕ ਮਰਵਾਹਾ ਮਹੱਲਾ ਸ਼ਿਵ ਮੰਦਰ ਕੋ।
ਉੱਥੇ ਹੀ ਲੜਾਈ ਹੋਈ ਸੀਗੀ ਜੀ?
ਹਾਂਜੀ ਹਾਂਜੀ, ਸੁਮਨ ਬੁਟੀਕ ਆ ਮੇਰੀ।
ਠੀਕ ਹੈ, ਕਿੰਨੇ ਜਣਿਆਂ ਨੇ ਹਮਲਾ ਕੀਤਾ ਸੀ ਤੁਹਾਡੇ ਤੇ?
ਮੇਰੇ ਤੇ ਮੈਂ ਇਕੱਲਾ ਹੀ ਆ ਗਿਆ ਆਦਮੀ ਉਹਦਾ। ਮੈਂ ਅੰਦਰ ਖੜੀ ਸੀ ਡਾਟ ਲੈ ਕੇ, ਪਹਿਲਾਂ ਉਹਦਾ ਸ਼ਰਾਬ ਪੀ ਕੇ ਉਹਦਾ ਕਾਰੀਗਰ ਬੋਲਿਆ ਮੈਨੂੰ, ਗਲਤ ਬੋਲਿਆ, ਜਾਂਦੀ ਨੂੰ ਉਹਨੇ ਸ਼ਰਾਬ ਪਿਲਾਈ ਉਹ ਸਵੇਰੇ, ਉਹ ਗਲਤ ਬੋਲਿਆ। ਆਪਾਂ ਕਿਹਾ ਤੂੰ ਗਲਤ ਇੰਨਾ ਮੈਨੂੰ ਕਿਉਂ ਕਹਿੰਦਾ ਇੱਧਰ ਆਓ। ਮੈਂ ਕਿਹਾ ਇੱਧਰ, ਉਹ ਗਲਤ ਗਾਲਾਂ ਗੁਲਾਂ ਲੱਗ ਪਿਆ ਕੱਢਣ। ਆਪ ਜਿਹੜੀ ਰੇਨੂ ਵਾਲਾ ਆ ਉਹ ਕੋਲ ਖੜੀ ਸੀ ਉਹਦੇ, ਸਾਡੀ ਬੁਟੀਕ ਵਾਲੀ। ਆਪਾਂ ਕਿ ਬੋਲਿਆ, ਫਿਰ ਆਪਾਂ ਬੋਲ ਕੇ ਮੈਂ ਇੱਧਰ ਨੂੰ ਹੋ ਗਈ। ਮੈਂ ਕਿਹਾ ਮੈਂ ਤਾਂ ਕੰਮ ਦੇਣਾ, ਵਰਤ ਦਾ ਕੰਮ ਹੁੰਦਾ ਆ ਸਾਡੇ, ਜ਼ਿਆਦਾ ਦੇਣ ਵਾਲਾ ਹੁੰਦਾ। ਮੈਂ ਕਿਹਾ ਮੈਂ ਕੰਮ ਦੇਣਾ ਆ ਤੇ ਮੈਂ ਇਹਨਾਂ ਨਾਲ ਮੱਥਾ ਨਹੀਂ ਲਾਉਣ ਚਾਹੁੰਦੀ। ਇੰਨਾ 'ਚ ਜਦੋਂ ਗਾਲਾਂ ਦੇ ਕਰਕੇ ਬੇਟੇ ਦੋਨੋਂ ਆ ਗਏ, ਕਹਿੰਦੇ ਕੀ ਗੱਲ? ਕਹਿੰਦੇ ਤੁਸੀਂ ਗਾਲ ਮਾਂ ਨੂੰ ਕੱਢਦੇ ਆ ਤਾਂ ਬਾਹਰ ਆ ਕੇ ਗੱਲ ਕਰ ਲਓ ਭਾਈ ਸਾਹਿਬ, ਤੁਸੀਂ ਇੱਥੇ ਕੰਮ ਕਰਨ ਆਉਂਦੇ ਜਦ ਕਿ ਗਾਲ ਨਹੀਂ ਕੱਢਣ ਆਉਂਦੇ। ਇੰਨੇ 'ਚ ਹੀ ਆਪਾਂ ਬੋਲ ਕੇ ਅੰਦਰ ਚਲੇ ਗਏ ਜਾਂ ਅੰਦਰ ਜਾਣ ਤੋਂ ਬਾਅਦ ਉਹਦਾ ਆਦਮੀ ਆਇਆ ਰਕੇਸ਼ ਕੁਮਾਰ, ਉਹਨੇ ਮੋਟਰਸਾਈਕਲ ਮੇਰੀ ਦੁਕਾਨ ਦੇ ਮੂਹਰੇ ਖੜਾ ਕੀਤਾ। ਮੈਂ ਇੱਦਾਂ ਦਰਵਾਜ਼ੇ 'ਤੇ ਆਪਣਾ ਪੋਚਾ ਲਾ ਰਹੀ, ਜਿੱਦਾਂ ਮੈਂ ਇੱਦਾਂ ਦੇਖਣ ਲੱਗਾ, ਉਹਨੇ ਮੇਰੇ ਇੱਥੇ ਡਾਟ ਰੱਖਤਾ ਇੰਨੀ ਜ਼ੋਰ ਕਿ ਮੈਂ ਡਾਟ ਫੜਿਆ, ਉਹ ਦੁਕਾਨ 'ਤੇ ਕਾਰੀਗਰ ਸੀ, ਉਹ ਪਿੱਛੋਂ ਆ ਕੇ ਉਹਨਾਂ ਨੇ ਫੜਿਆ। ਉਹ ਤੋਂ ਬਾਅਦ ਫੜਨ ਦੇ ਬਾਵਜੂਦ ਜਿਹੜੇ ਉਹ ਜੋੜੇ ਕੈਸਟਾਂ ਸਾਡੇ 'ਤੇ ਉਹਨਾਂ ਨੇ ਹਮਲਾ ਕੀਤਾ, ਉਹ ਵੀ ਨਾਲ ਆ ਗਏ। ਲੇਕਿਨ ਉਹ ਆ ਕੇ ਉਹਨਾਂ ਨੇ ਛੁਡਾਉਣ ਦੀ ਕੋਸ਼ਿਸ਼ ਕਰਨ ਦੀ ਬਜਾਏ, ਜੇ ਵੀਡੀਓ ਮੇਰੇ ਭਤੀਜੇ ਸੀ ਹੋਰ ਬਣਾਉਂਦੇ ਸੀ ਨਾ, ਫੋਨ ਖੋਂਦੇ ਸੀ, ਇਹਦੀ ਵੀਡੀਓ ਨਹੀਂ ਬਣਾਉਣੀ ਹੈਗੀ।
ਕਿੰਨੇ ਜਣਿਆਂ ਨੇ ਫਿਰ ਟੋਟਲ ਹਮਲਾ ਕੀਤਾ ਜੀ?
ਟੋਟਲ ਜਣੇ 10 ਜਣੇ ਸੀਗੇ। 10 ਜਣੇ ਬੱਚਿਆਂ ਤੇ ਕੀਤਾ, ਮੇਰੇ ਤੇ ਉਹ ਇਕੱਲਾ ਹੀ ਆਇਆ ਸੀ। ਮੈਂ ਉਸ ਤੋਂ ਬਾਅਦ ਚੱਲ ਗਈ ਥਾਣੇ।
ਤੁਹਾਡੇ ਤੇ ਤੁਹਾਡੇ ਦੋਵੇਂ ਬੇਟਿਆਂ ਤੇ ਕੀਤਾ ਸੀ ਹਮਲਾ?
ਮੇਰੇ ਤੇ ਦੋਨੋਂ ਬੇਟੇ ਸੀਗੇ, ਨੂੰਹ ਹੈ ਮੇਰੀ ਇਹਨਾਂ ਤੇ।
ਜੀ।
ਮੈਂ ਉਸ ਲਈ ਚੱਲ ਗਈ ਜਦੋਂ ਉਹਨਾਂ ਨੇ ਡਾਟ ਮੇਰੇ ਤੇ ਚਲਾਇਆ, ਮੈਂ ਥਾਣੇ ਚੱਲ ਗਈ। ਬੇਟੇ ਕਹਿੰਦੇ ਮੰਮੀ ਤੁਸੀਂ ਜਾਓ ਤੇ ਬਾਅਦ ਚੋਂ ਇੱਦਾਂ ਚੱਕਣ ਦੇ ਨਾਲ ਕੱਲ੍ਹ ਨੂੰ ਉੱਨੀ ਇੱਕੀ ਕਰ ਸਕਦੇ ਆ ਇਹ, ਤੁਸੀਂ ਥਾਣੇ ਚੱਲ ਜਾਓ।
ਕਿੰਨੇ ਜਣਿਆਂ ਤੇ ਪਰਚਾ ਹੋਇਆ ਜੀ?
10 ਜਣਿਆਂ ਤੇ ਹੋਇਆ।
ਬਾਈ ਨੇਮ ਹੋਇਆ ਪਰਚਾ?
ਹਾਂਜੀ ਹਾਂਜੀ।
ਕਿਹੜੀਆਂ ਧਾਰਾਵਾਂ ਲੱਗੀਆਂ ਸੀ ਜੀ?
26 ਦੀ ਲੱਗੀ, ਪਰਚਾ ਕੱਟ ਹੋਇਆ ਵਾ।
ਠੀਕ ਹੈ ਜੀ, ਤੇ press conference ਕੀ ਕੀਤੀ ਜਾ ਰਹੀ ਕਿ police ਨੇ ਗ੍ਰਿਫਤਾਰ ਨਹੀਂ ਕੀਤਾ ਕੋਈ ਵੀ?
ਨਹੀਂ ਜੀ ਨਹੀਂ, ਪਿਛਲੇ ਸਾਲ ਵੀ ਘੁੰਮਦੇ ਸੀ, ਹੁਣ ਵੀ ਘੁੰਮਦੇ ਆ, ਕੋਈ ਇਹ ਨਹੀਂ, ਸ਼ਰੇਆਮ ਘੁੰਮਦੇ ਆ।
ਉਹ ਸ਼ਰੇਆਮ ਘੁੰਮਦੇ ਆ ਜੀ? ਕਿਉਂ ਨਹੀਂ police ਗ੍ਰਿਫਤਾਰ ਕਰ ਰਹੀ?
ਉਹਨਾਂ ਨੂੰ ਜਿੰਪੇ ਦੀ ਆ, ਰਵਜੋਤ ਦੀ ਆ ਸਿਫਾਰਿਸ਼ ਆ, ਉਹ ਸ਼ਰੇਆਮ ਕਹਿੰਦੇ ਆ ਕਿ ਸਾਨੂੰ ਉਹਨਾਂ ਦੀ ਉੱਤੇ ਪਹੁੰਚ ਆ।
ਨਹੀਂ, ਉਹ ਆਪ ਵੀ ਆਮ ਆਦਮੀ ਜਿਹੜੇ ਦੋਸ਼ੀ ਨੇ, ਜਿਨ੍ਹਾਂ ਤੇ ਪਰਚਾ ਹੋਇਆ, ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ, ਉਹ ਆਪ ਵੀ ਆਮ ਆਦਮੀ ਪਾਰਟੀ ਦੇ ਕੋਈ ਆਗੂ ਨੇ ਜਾਂ ਨੁਮਾਇੰਦੇ ਨੇ?
ਸਾਨੂੰ ਇਹ ਉਹ ਹਾਂਜੀ, ਹਾਂਜੀ ਹਾਂਜੀ ਹਾਂਜੀ, ਹੈਗੇ ਆ, ਉਹ ਆਪ ਵੀ ਉਹਦੇ ਹੈਗੇ ਆ।
ਕਿਹੜਾ ਆਈਓ ਕੌਣ ਹੈ, ਕੌਣ police ਦੀ ਕੇਸ?
ਨਾਨਕ ਸਿੰਘ।
ASI Nanak Singh city ਥਾਣੇ ਵਾਲਾ।
ਹਾਂਜੀ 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 ਹਾਂਜੀ।
ਤੇ ਉਹ ਕੀ ਕਹਿੰਦਾ ਵੀ ਜਦੋਂ ਗੱਲਬਾਤ ਕਰਦੇ ਹੋ?
ਉਹ ਇਹੀ ਕਹੂਗਾ ਮੈਂ ਫੜ ਲੈਣੇ, ਫੜ ਲੈਣੇ, ਫੜ ਲੈਣੇ, ਬਸ। ਲਾਸਟ ਦੇ ਵਿੱਚ ਕਹਿੰਦਾ ਆ ਕਿ ਮੈਂ ਕੱਲ੍ਹ ਵੀ ਫੋਨ ਕੀਤਾ, ਮੈਂ ਕਿਹਾ ਤੁਸੀਂ ਦੁਸਹਿਰੇ ਵਾਲੇ ਦਿਨ ਪਰਸੋਂ, ਮੈਂ ਕਿਹਾ ਸਾਨੂੰ ਤਾਂ ਉਹੀ ਸੀਨ ਨਜ਼ਰ ਆਉਂਦਾ ਪਿਆ ਕਿ ਜਦ ਮੈਂ ਘੁੰਮਦੀ ਹਾਂ ਤਾਂ ਮੇਰਾ ਕੰਮ 'ਚ ਮੈਨੂੰ ਤਾਂ ਉਹੀ ਸੀਨ ਆ ਰਿਹਾ ਕਿ ਸਾਲ ਭਰ ਤੁਸੀਂ ਕੁਛ ਨਹੀਂ ਕੀਤਾ। ਕਹਿੰਦਾ ਸਾਡੀ ਫਾਈਲ ਗਈ ਹੈ 6 ਦਿਨ ਲਈ ਉੱਪਰ। ਮੈਂ ਕਿਹਾ ਉੱਪਰ ਕਿੱਥੇ? ਕਹਿੰਦੇ ਉੱਪਰ ਗਈ ਹੈ। ਮੈਂ ਕਿਹਾ ਬਾਕੀ ਤੁਸੀਂ ਆਪਾਂ, ਮੈਂ ਕਿਹਾ ਇੱਦਾਂ ਇੱਦਾਂ ਨਿਊਜ਼ 'ਚ ਕਢਾਉਣ ਚਾਹੁੰਦੇ ਆ। ਕਹਿੰਦੇ ਕਢਾਓ, ਤੁਹਾਡਾ ਹੱਕ ਆ, ਤੁਹਾਡਾ ਹੱਕ ਆ।
ਕੀ ਮੰਗ ਕਰਦੇ ਹੋ?
ਆਪਾਂ ਇਹ ਚਾਹੁੰਦੇ ਹਾਂ ਸਾਨੂੰ ਜਲਦ ਤੋਂ ਜਲਦ ਦੋਸ਼ੀ ਜਿਹੜੇ ਫੜੇ ਜਾਣ, ਠੀਕ ਹੈ। ਮੈਨੂੰ ਇਨਸਾਫ ਚਾਹੀਦਾ ਆ, ਸਾਨੂੰ ਉਹਨਾਂ 'ਤੇ ਖਤਰਾ ਆ, ਮੇਰੇ ਬੱਚੇ ਵੀ, ਮੈਂ ਵੀ ਰਾਤ ਤੱਕ ਕੰਮ ਕਰਦੀ ਹਾਂ, ਇਕੱਲੀ ਬੁਟੀਕ 'ਤੇ ਕੰਮ ਕਰਦੀ।
ਠੀਕ। ਜੇਕਰ ਨਹੀਂ ਇਨਸਾਫ ਮਿਲਦਾ ਤਾਂ ਅਗਲਾ ਕਦਮ ਤੁਹਾਡਾ ਕੀ ਹੋਏਗਾ ਜੀ?
ਅਗਲਾ ਕਦਮ ਤੁਸੀਂ ਕਰ ਸਕਦੇ, ਕਾਨੂੰਨ ਕਰ ਸਕਦਾ ਕਦਮ।
ਠੀਕ ਹੈ ਜੀ।
ਮੇਰਾ ਨਾਮ ਕਾਮਨੀ ਹੈ ਜੀ।
ਤਾਂ ਤੁਸੀਂ ਵੀ ਬੁਟੀਕ ਤੇ ਸੀ ਲਾਸਟ ਈਅਰ ਜਦੋਂ ਹਮਲਾ ਕੀਤਾ?
ਹਾਂਜੀ, ਜਦੋਂ ਪਹਿਲਾਂ ਮੇਰੇ ਮਦਰ ਇਨ ਲੋ ਗਏ, ਉਸ ਤੋਂ ਬਾਅਦ ਮੇਰੇ ਹਸਬੈਂਡ ਤਾਂ ਮੈਂ, ਅਸੀਂ ਦੋਨੇ ਹੀ ਆਏ ਜਦੋਂ ਆਵਾਜ਼ਾਂ ਸੁਣੀਆਂ ਨਾ ਲੜਾਈ ਦੀਆਂ ਉਸ ਟਾਈਮ।
ਠੀਕ ਹੈ ਜੀ।
ਹਾਂਜੀ।
ਤੇ ਕੀ ਹਾਲਾਤ ਨੇ ਹੁਣ ਵੀ ਤੁਸੀਂ ਦੱਸ ਰਹੇ ਹੋ ਕਿ ਸ਼ਰੇਆਮ ਘੁੰਮਦੇ ਨੇ, ਧਮਕੀਆਂ ਵਗੈਰਾ ਦਿੰਦੇ ਪਏ ਨੇ?
ਸ਼ਰੇਆਮ ਘੁੰਮਦੇ ਆ ਸਰ, ਧਮਕੀਆਂ ਇੱਕ ਤਰ੍ਹਾਂ ਦਾ ਉਹਨਾਂ ਦੀ ਦੇਖਣੀ ਇੱਦਾਂ ਦੀ ਹੈ ਕਿ ਉਹਨਾਂ ਨੂੰ ਉਹਨਾਂ ਦੇ ਦੇਖਣੀ ਦੇ ਵਿੱਚ ਇਹ ਸਾਨੂੰ ਓਬਜ਼ਰਵ ਹੁੰਦਾ ਹੈ ਕਿ ਸਾਨੂੰ ਕਿਸੇ ਦਾ ਕਾਨੂੰਨ ਦਾ ਕੋਈ ਡਰ ਨਹੀਂ, ਕਿਉਂਕਿ ਕਾਨੂੰਨ ਉਹਦੇ ਹੱਥਾਂ ਦਾ ਖਿਡੌਣਾ ਹੈ ਇੱਕ ਤਰ੍ਹਾਂ ਦਾ, ਕਿਉਂਕਿ ਸਿਫਾਰਿਸ਼ ਆ ਉਹਨਾਂ ਦੇ ਜਿੰਪੇ ਦੇ, ਉਹ ਇੱਕ ਤਰ੍ਹਾਂ ਦੇ ਬੰਦੇ ਆ ਅਤੇ ਉਹਨਾਂ ਦੇ ML party ਦੇ, ਆਮ ਆਦਮੀ ਪਾਰਟੀ ਦੇ ਬੰਦੇ ਆ, ਅਤੇ ਉਹਨਾਂ ਨੂੰ ਪੂਰੀ ਸਪੋਰਟ ਆ, ਅਤੇ ਜਿਹਦੇ ਬੰਦੇ ਨੂੰ MLA support ਆ ਤਾਂ ਸ਼ਰੇਆਮ ਘੁੰਮੂਗਾ ਨਾ ਕੁਛ ਵੀ ਕਰਕੇ।
ਤੁਸੀਂ ਇੱਕ ਦੱਸ ਰਹੇ ਸੀ ਕਿ ਰਾਜੀਨਾਮਾ ਪਾਉਣ ਲਈ ਦਬਾਅ ਪਾਇਆ ਜਾ ਰਿਹਾ, ਕਿਹਦੇ ਵੱਲੋਂ ਪਾਇਆ ਜਾ ਰਿਹਾ?
ਹਾਂਜੀ, ਜਿੰਪੇ ਵੱਲੋਂ ਪਾਇਆ ਜਾ ਰਿਹਾ, MLA ਜਿੰਪੇ ਵੱਲੋਂ।
ਤੁਹਾਨੂੰ ਖੁਦ ਫੋਨ ਆਇਆ ਜਿੰਪੇ ਦਾ ਜਾਂ ਕਿਹਦਾ?
ਹਾਂਜੀ, ਸਾਡੇ ਨੇਬਰਸ, ਸਾਡੇ ਨੋਨ ਨੂੰ ਆ ਰਿਹਾ ਆ, ਉਹ ਮੇਰੇ ਹਸਬੈਂਡ ਨੂੰ ਵੀ ਆ ਰਹੇ ਆ ਫੋਨ, ਕਾਫੀ ਲੋਕਾਂ ਦੇ ਜਿੰਪੇ ਦੇ ਹੀ ਆ ਰਹੇ ਆ ਕਿ ਤੁਸੀਂ ਰਾਜ਼ੀਨਾਮਾ ਕਰੋ, ਮੈਂ ਤੁਹਾਡੇ ਨਾਲ ਬੈਠ ਕੇ ਮਿਲਣਾ ਚਾਹੁੰਦਾ। ਅਸੀਂ ਉਹਨਾਂ ਨੂੰ ਸਿੱਧਾ ਇਹੀ ਜਵਾਬ ਦਿੱਤਾ ਕਿ ਅਸੀਂ ਰਾਜ਼ੀਨਾਮਾ ਨਹੀਂ ਕਰਨਾ ਅਤੇ ਸਾਡੇ ਬੈਠਣ ਦਾ ਸਾਡੇ ਕੋਲ ਟਾਈਮ ਨਹੀਂ ਹੈਗਾ, ਸਾਨੂੰ ਇਨਸਾਫ ਚਾਹੀਦਾ। ਜੇ ਸਾਡੀ ਤੁਸੀਂ ਉਹਦੇ ਵਿੱਚ ਹੈਲਪ ਕਰ ਸਕਦੇ ਆ, ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਆ, ਪਰ ਅਸੀਂ ਰਾਜ਼ੀਨਾਮੇ ਲਈ ਨਹੀਂ ਤਿਆਰ।
ਇੱਕ ਗੱਲ ਦੱਸਿਓ ਕਿ ਕਿੰਨੇ ਕਿੰਨੇ ਜਾਣਿਆਂ ਤੇ ਹਮਲਾ ਕੀਤਾ ਸੀ ਟੋਟਲ? ਤੁਸੀਂ, ਤੁਹਾਡੇ ਮਦਰ ਇਨ ਲੋ ਤੇ ਹੋਰ ਕਿਹਦੇ ਤੇ?
ਹਾਂਜੀ, ਮੇਰੇ ਹਸਬੈਂਡ 'ਤੇ ਔਰ ਮੇਰੇ ਦੇਵਰ 'ਤੇ, ਚਾਰ ਜਾਣਿਆਂ 'ਤੇ ਹਮਲਾ ਕੀਤਾ।
ਚਾਰ ਜਣਿਆਂ ਤੇ ਹਮਲਾ ਕੀਤਾ। ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਸੀਗਾ ਜੀ?
ਹਾਂਜੀ, ਬਹੁਤ ਕਿਰਪਾਨਾਂ ਸੀ, ਗੜਾਸੇ ਸੀ, ਉਹਨਾਂ ਕੋਲ ਬਹੁਤ ਹਥਿਆਰ ਸੀਗਾ ਉਸ ਟਾਈਮ।
ਪਰਚਾ ਕਿੰਨੇ ਜਾਣਿਆਂ ਤੇ ਹੋਇਆ ਜੀ?
ਪਰਚਾ 10 ਜਾਣਿਆਂ 'ਤੇ ਹੋਇਆ।
ਠੀਕ ਹੈ। ਤੇ police ਪ੍ਰਸ਼ਾਸਨ ਦੇ ਜਿਹੜੇ ਵੱਡੇ ਸਵਾਲ ਚੁੱਕੇ ਗਏ ਨੇ ਕਿ ਇੱਕ ਸਾਲ ਦੇ ਕਰੀਬ ਸਮਾਂ ਹੋ ਗਿਆ, ਲੜਾਈ ਝਗੜੇ ਦਾ ਮਾਮਲਾ ਤੁਹਾਡੇ ਵੀ ਹੁਣ ਧਿਆਨ ਦੇ ਵਿੱਚ ਹੈ ਕਿ police ਨੇ ਕੋਈ ਕਾਰਵਾਈ ਨਹੀਂ ਕੀਤੀ, FIR ਬੇਸ਼ੱਕ ਦਰਜ ਕਰ ਦਿੱਤੀ ਗਈ ਸੀ, ਕਿਸੇ ਵੀ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਨਹੀਂ ਪਾਈ ਅਜੇ ਤੱਕ।
ਇਹਦੇ ਸੰਬੰਧੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਦੂਸਰੀ ਪਾਰਟੀ ਹੈ ਨਾ ਆਪਣੇ, ਉਹਨਾਂ ਨੇ ਇੱਕ ਆਪਣੇ ਦਫ਼ਤਰਾਂ ਦੇ ਵਿੱਚ ਇਨਕੁਆਇਰੀ ਲਵਾਈ ਹੈ। ਮਾਨਯੋਗ SSP ਸਾਹਿਬ ਦਫ਼ਤਰ ਇਨਕੁਆਇਰੀ ਚੱਲ ਰਹੀ ਹੈ, ਸ਼ਾਇਦ DSP city ਸਾਹਿਬ ਦੇ ਕੋਲ ਹੈਗੀ ਆ। ਅਤੇ ਉਹ 'ਚ ਇਹ ਪਹਿਲੀ ਇਨਕੁਆਇਰੀ ਵਿੱਚ ਦੋ ਜਣਿਆਂ ਨੇ ਲਾਈ ਸੀ ਅਤੇ ਉਹ 'ਚ ਦੋਨਾਂ ਨੂੰ ਬੇਗੁਨਾਹ ਮਤਲਬ ਵੀਡੀਓ ਦੇਖ ਕੇ ਕਰ ਦਿੱਤਾ ਗਿਆ ਤੇ ਉਹ 'ਚ ਕੁਝ ਲੇਡੀਜ਼ ਨੇ ਦੁਬਾਰਾ ਫਿਰ ਆਪਣੀ ਕੋਈ ਲਗਾਈ ਆ ਵੀ ਅਸੀਂ ਵੀ ਬੇਗੁਨਾਹ ਆ। ਉਹਦੀ ਰਿਪੋਰਟ ਸ਼ਾਇਦ ਮੇਬੀ ਅੱਜ ਜਾਂ ਕੱਲ੍ਹ ਸਾਡੇ ਕੋਲ ਮਸੂਲ ਹੋ ਜਾਏਗੀ ਥਾਣਾ 'ਚ। ਜਿੱਦਾਂ ਦੀ ਵੀ ਜੋ ਵੀ ਰਿਪੋਰਟ ਸਾਨੂੰ ਮਸੂਲ ਹੋਈ, ਮਤਲਬ ਇਨ ਬਾਅਦ ਇਨਕੁਆਇਰੀ ਤੇ ਜਿਹੜੀ ਬਣਦੀ ਕਾਰਵਾਈ ਆ, ਉਹ ਵਿਦਇਨ ਵੀਕ, ਇੱਕ ਹਫ਼ਤੇ ਦੇ ਵਿੱਚ ਵਿੱਚ ਗ੍ਰਿਫਤਾਰੀਆਂ ਪਾ ਕੇ ਚਲਾਨ ਬਣਾਇਆ ਜਾਏਗਾ। ਇਹ 'ਚ ਇੱਕ ਦੋਸ਼ੀ ਦੀ ਗ੍ਰਿਫਤਾਰੀ ਅਸੀਂ ਪਾ ਕੇ ਤੇ ਉਹਨੂੰ ਜੇਲ੍ਹ ਭੇਜਿਆ ਹੋਇਆ ਤੇ ਉਹਦਾ ਚਲਾਨ ਬਣਾ ਕੇ ਮਤਲਬ ਪਾਸ ਕਰਵਾ ਰਹੇ ਆ। ਉਹ ਵੀ ਨੈਕਸਟ ਵੀਕ ਦੇ ਵਿੱਚ ਅਦਾਲਤ ਵਿੱਚ ਸਮਾਇਤ ਲਈ ਦਿੱਤਾ ਜਾਵੇਗਾ।
ਇੱਕ ਪਰਿਵਾਰ ਦਾ ਦੋਸ਼ ਹੈ ਕਿ ਐਮਐਲਏ ਜਿੰਪਾ ਜਾਂ ਮੰਤਰੀ ਰਵਜੋਤ ਸਪੋਰਟ ਕਰ ਰਹੇ ਉਹਨਾਂ ਦੀ, ਕੋਈ ਹੈ ਇਸ ਤਰ੍ਹਾਂ ਦਾ ਦਬਾਅ ਤਾਂ ਨਹੀਂ police ਤੇ?
ਸਾਡੇ ਤੇ ਕੋਈ ਕਿਸੇ ਤਰ੍ਹਾਂ ਦਾ ਦਬਾਅ ਨਹੀਂ, ਸਾਨੂੰ ਕਿਸੇ ਦਾ ਕੋਈ ਫੋਨ ਨਹੀਂ ਆਇਆ ਇਸ ਸੰਬੰਧੀ। ਨਿਰਪੱਖ ਇਨਕੁਆਇਰੀ ਡੀਐਸਪੀ ਸਾਹਿਬ ਕਰ ਰਹੇ ਨੇ। ਇਸ ਤਰ੍ਹਾਂ ਦਾ ਕੋਈ ਵੀ ਮਤਲਬ blame ਸਾਡੇ ਮਤਲਬ ਧਿਆਨ 'ਚ ਨਹੀਂ ਹੈਗਾ।
ਜੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.